ਦੇ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ। ਵੇ ਜਾ ਕੇ ਤੱਕੜੀ ਤੂੰ ਬਾਬਾ ਸੱਚਖੰਡ ਚੋਂ ਲੈ ਆਇਆ, ਇੱਕੋ ਵੱਟੇ ਨਾਲ ਤੋਲੇ ਨਾ ਕੋਈ ਹੋਰ ਵੱਟਾ ਪਾਇਆ। ਲੈ ਗਏ ਝੋਲੀਆਂ ਨਸੀਬਾਂ ਵਾਲੇ ਭਰ ਕੇ, ਰਹਿਮਤਾਂ ਦਾ ਹੱਥ ਤੁਸੀਂ ਖੋਲ੍ਹਿਆ। ਤੇਰੇ ਤੋਂ ਬਗੈਰ ਬਾਬਾ ਨਾਨਕਾ, ਤੇਰਾ ਤੇਰਾ ਕਿਸੇ ਨੇ ਨਹੀਂ ਤੋਲਿਆ।
ਆ ਬਾਬਾ ਨਾਨਕ ਮਿਹਰ ਕਰੇ ਜੀ, ਸਾਰਿਆਂ ਦਾ ਭਲਾ ਹੋਵੇ।
ਭਲਾ ਹੋਵੇ।
ਆ ਦੇਖ ਲਾ ਵੀ ਸਾਰਾ ਪਿੰਡ, ਸਾਰਾ ਨਗਰ, ਸਾਰੇ ਜਜਮਾਨ ਇਕੱਠੇ ਹੋਏ ਆ।
ਅਲਾ ਵਾਹ ਵੀ ਵਾਹ।
ਆ ਬੜੀਆਂ ਰੌਣਕਾਂ ਲੱਗੀਆਂ।
ਹਾਂ, ਸਹੀ ਗੱਲ ਆ।
ਤੇ ਸੱਭਿਆਚਾਰ ਪ੍ਰੋਗਰਾਮ ਹੋਣ ਲੱਗਿਆ, ਲੈ ਲੋਕ ਵੰਨਗੀਆਂ ਪੇਸ਼ ਹੋਣੀਆਂ।
ਅਲਾ ਸਹੀ ਗੱਲ ਆ, ਲੈ ਲਾਹਨਤੀਆ, ਇੰਨਾ ਸੋਹਣਾ ਮਾਹੌਲ ਬਣਿਆ, ਕਿੰਨੀ ਰੌਣਕ ਖਿੱਲਰੀ ਪਈ ਆ। ਮਰਾਸੀਆ, ਲੈ ਤੂੰ ਕੋਈ ਆਪਦੇ ਵਿਆਹ ਦੀ ਗੱਲ ਹੀ ਦੱਸ ਦੇ।
ਲੈ ਫਿਰ ਸੁਣ ਲੈ।
ਲੈ ਸੁਣਾ ਦੇ।
ਬਾਈ ਜੀ, ਮੇਰੇ ਚੱਲਦੀ ਆ ਰਿਸ਼ਤੇ ਦੀ ਗੱਲ।
ਅਲਾ ਸਹੀ ਗੱਲ ਆ।
ਲੈ ਮੈਨੂੰ ਆਉਂਦੇ ਆ ਦੇਖਣ ਵਾਲੇ, ਹਫ਼ਤੇ 'ਚ ਦੋ ਤਿੰਨ ਵਾਰੀ ਦੇਖਣ ਵਾਲੇ ਆ ਜਾਂਦੇ ਆ।
ਅਲਾ ਸਹੀ ਗੱਲ ਆ, ਤੇ ਕਹਿੰਦੇ ਕੀ ਆ?
ਰੌਲਾ ਇਸ ਗੱਲ ਦਾ, ਕਹਿੰਦੇ ਹੀ ਕੁਛ ਨਹੀਂ।
ਤੇ ਮੂੰਹ ਤੇਰਾ।
ਕੱਲਾ ਦੇਖ ਕੇ ਹੀ ਮੁੜ ਜਾਂਦੇ ਆ।
ਲਾਹਨਤੀਆ। ਆ ਵੇਲ ਜੀ ਵੇਲ, ਸਾਡੇ ਬਾਪੂ ਦੀ ਵੇਲ।
ਆ ਵੇਲ ਵਧਾਵੀਂ, ਲੇਖੇ ਲਾਵੀਂ।
ਸਹੀ ਗੱਲ ਆ।
ਆ ਜਿਹੜੇ ਬੈਠੇ ਇਹਨਾਂ ਨੂੰ ਵੀ ਆਦਤ ਪਾ ਗਈ।
ਤੇ ਮੂੰਹ ਤੇਰਾ।
ਹੌਲੀ ਹੌਲੀ ਉੱਠਣੇ ਸ਼ੁਰੂ ਹੋਏ ਹੋ।
ਲਾਹਨਤੀਆ।
ਆ ਲੈ ਸੁਣ ਲੈ ਬਈ।
ਅਲਾ ਸੁਣਾ ਦੇ। ਕਰ ਲਾਹਨਤੀਆ।
12,500 ਦਾ ਫੋਲੋਅਰ ਵੀ ਆ।
ਤੇ ਮੂੰਹ ਤੇਰਾ। ਅਲਾ ਤਾਂ ਤੁਸੀਂ ਕੀ ਕੀਤਾ ਈ?
ਕਰਨਾ ਕੀ ਸੀ, ਆਉਂਦੇ ਹੋਏ ਕੁੜੀ ਨੂੰ ਫੋਲੋ ਕਰਕੇ ਆਏ ਆ।
ਤੇ ਮੂੰਹ ਤੇਰਾ।
ਹੁਣ ਉਹਦੀਆਂ ਹੀ ਰੀਲਾਂ ਦੇਖੀ ਜਾਈਦੀਆਂ।
ਲਾਹਨਤੀਆ, ਤੇ ਤੁਹਾਡੇ ਤੋਂ ਕੋਈ ਨਹੀਂ ਸਰਿਆ।
ਲੈ ਸਰਿਆ ਕਿਉਂ ਨਹੀਂ?
ਹਾਂ।
ਲੈ ਮੈਂ ਵੀ ਫਿਰ ਆਉਂਦੇ ਹੋਏ ਕੁੜੀ ਨੂੰ ਅਸੀਂ ਫੋਲੋ ਕਰਕੇ ਆਏ ਆ।
ਫਿੱਟੇ ਮੂੰਹ ਤੇਰਾ।
ਹੁਣ ਉਹਦੀਆਂ ਰੀਲਾਂ ਦੇਖਦੇ ਆ।
ਅਲਾ ਤੇ ਅਲਾ ਕੀ ਕਹਤਾ ਈ?
ਲੈ ਫਿਰ ਮੈਂ ਵੀ ਗੱਲ ਸਿਰੇ ਲਾ ਆਇਆ। ਮੈਂ ਕਿਹਾ ਸਾਨੂੰ ਹਸਾਉਣ ਵਾਲੇ ਨੂੰ ਹਲਕੇ 'ਚ ਨਾ ਲਿਓ।
ਆ ਸਹੀ ਗੱਲ ਆ।
ਉਹ ਅਸੀਂ ਕਰੀਏ ਨਾ ਤਾਂ ਕੁਝ ਨਾ ਕਰੀਏ।
ਅਲਾ ਤੇ ਕਰ ਦਈਏ।
ਫਿਰ ਸਿੱਧੇ ਹੀ ਮੁੱਖ ਮੰਤਰੀ ਲੱਗਦੇ ਆ।
ਮੂੰਹ ਤੇਰਾ।
ਤੁਸੀਂ ਕੁੜੀ ਨਹੀਂ ਦਿੰਦੇ, ਅਸੀਂ ਬਿਜਲੀ ਨਹੀਂ ਦੇਣੀ।
ਆਂਦੇ ਲਾਹਨਤੀਆ।
ਲਾਈ ਜਾਇਓ ਧਰਨੇ।
ਬਸ ਕਰ।
ਫਿਰ ਚੰਗੇ ਰਹੋਗੇ।
ਫਿੱਟੇ ਮੂੰਹ ਤੇਰਾ। ਅਲਾ ਤੇ ਫਿਰ ਗੱਲ ਕੋਈ ਅੱਗੇ ਤੋਰੀ।
ਫਿਰ ਮੈਨੂੰ ਰਿਸ਼ਤੇ ਵਾਲੇ ਦੇਖਣ ਆ ਗਏ।
ਅਲਾ ਫੇਰ?
ਐਤਕੀਂ ਮੇਰੇ ਵਿਚੋਲੇ ਨੇ ਮੈਨੂੰ ਕਹਿਤਾ।
ਅਲਾ ਕੀ ਕਹਿਤਾ ਈ?
ਮੈਨੂੰ ਕਹਿੰਦਾ ਬਈ ਹਰੇਕ ਗੱਲ ਦਾ ਤਿੰਨ ਗੁਣਾ ਵਧਾ ਵਧਾ ਜਵਾਬ ਦੇ ਦੀਂ।
ਆ ਸਹੀ ਗੱਲ ਆ, ਲੈ ਬਈ ਤੂੰ ਬੋਲਦਾ ਵੀ ਵੱਧ ਐ। ਅਲਾ ਫੇਰ ਕੀ ਕਿਹਾ?
ਮੇਰੇ ਸਾਹਮਣੇ ਕੁੜੀ ਦਾ ਪਿਓ ਬੈਠ ਗਿਆ।
ਅਲਾ ਬੈਠਾ।
ਮੈਨੂੰ ਕਹਿੰਦਾ, ਕਾਕਾ ਜੀ ਕੁਝ ਉਚਰੋ।
ਆ ਕਾਕਾ ਜੀ ਕੁਝ ਉਚਰੋ।
ਮੈਂ ਕਿਹਾ ਜੀ ਉਚਰੋ ਮੁਚਰੋ ਕੁਚਰੋ।
ਮੂੰਹ ਤੇਰਾ। ਆ ਜਾਣ ਦੇ ਲਾਹਨਤੀਆ, ਵੇਲ ਜੀ ਵੇਲ, 100 ਰੁਪਏ ਦੀ ਵੇਲ।
ਆਹ ਮੈਨੂੰ ਕਹਿੰਦਾ, ਕਾਕਾ ਜੀ ਕੁਝ ਉਚਰੋ।
ਆ ਕਾਕਾ ਜੀ ਕੁਝ ਉਚਰੋ।
ਮੈਂ ਕਿਹਾ ਜੀ ਉਚਰੋ ਮੁਚਰੋ ਕੁਚਰੋ।
ਮੂੰਹ ਤੇਰਾ। ਅਲਾ ਇਹ ਕੀ?
ਇਹ ਕੀ ਮੈਂ ਕੀ ਢੇਕੀ।
ਮੂੰਹ ਤੇਰਾ। ਅਲਾ ਮੈਨੂੰ ਕੋਈ ਸਮਝ ਨਹੀਂ ਲੱਗੀ।
ਉਹ ਐਡਾ ਵਿਦਵਾਨ ਬੰਦਾ, ਸਮਝ ਤਾਂ ਉਹਨੂੰ ਨਹੀਂ ਲੱਗੀ।
ਮੂੰਹ ਤੇਰਾ।
ਮੈਂ ਤਿੰਨ ਗੁਣਾ ਵਧਾ ਵਧਾ ਦੱਸੀ ਗਿਆ ਨਾ।
ਅਲਾ ਲਾਹਨਤੀਆ।
ਸਾਡੇ ਵਾਲੇ ਤਾਂ ਦਿਨੇ ਵੀ ਕਹਿ ਦਿੰਦੇ ਬਲੈਕ ਆਊਟ ਹੀ ਆ।
ਫਿੱਟੇ ਮੂੰਹ ਤੇਰਾ।
ਮੈਂ ਕਿਹਾ ਸਰਕਾਰ ਨੂੰ ਸੌਖਾ ਹੋ ਗਿਆ।
ਆ ਉਹ ਕਿਵੇਂ?
ਇਹਨਾਂ ਨੇ ਬਿਜਲੀ ਦਿਆ ਨਹੀਂ ਕਰਨੀ, ਬਲੈਕ ਆਊਟ ਚ ਹੀ ਗਿਣਿਆ ਜਾਣਾ।
ਇਹ ਵੀ ਗੱਲ ਹੈਗੀ ਆ।
ਹੋਰ ਕੀ ਆ ਦੱਸ। ਉਹ ਲੈ ਵੀ।
ਅੱਛਾ।
ਲੈ ਵੀ ਮਾਹੌਲ ਹੋ ਗਿਆ ਸੀ ਬਾਰਡਰ ਤੇ ਥੋੜਾ ਜਿਹਾ ਗਰਮ।
ਅਲਾ।
ਜੰਗ ਵਾਲਾ ਮਾਹੌਲ ਬਣ। ਲਓ ਜੀ ਲੂੰਬਾ ਸਾਹਿਬ, ਬਹੁਤ ਬਹੁਤ ਮਿਹਰਬਾਨੀ ਜੀ।
ਜੀ ਗੱਲ।
ਅਲੇ ਮਾਹੌਲ ਹੋ ਗਿਆ ਗਰਮ।
ਅਲਾ ਫੇਰ?
ਗਰਮ ਹੋ ਗਿਆ, ਜੰਗ ਵਾਲਾ ਮਾਹੌਲ ਬਣ। ਕਹਿੰਦੇ ਵੀ ਜੇ ਇਹਦਾ ਚਿੱਟਾ ਛੁਡਾਉਣਾ ਤੇ ਇਹਨੂੰ ਥੋੜ੍ਹੀ ਥੋੜ੍ਹੀ ਫੀਮ ਖਵਾਓ।
ਅਲਾ ਫੀਮ ਖਵਾਤੀ।
ਤੇ ਭਾਈ ਅਸੀਂ 2 ਕੁ ਮਹੀਨੇ ਉਹਨੂੰ ਥੋੜ੍ਹੀ ਥੋੜ੍ਹੀ ਫੀਮ ਖਵਾਈ ਗਏ।
ਅਲਾ ਤੇ ਫੇਰ ਉਹਨੇ ਚਿੱਟਾ ਛੱਡਤਾ?
ਨਹੀਂ, ਉਹਨੇ ਚਿੱਟਾ ਤਾਂ ਛੱਡਤਾ, ਹੁਣ ਫੀਮ ਤੇ ਲੱਗਾ ਹੋਇਆ ਹੈ।
ਮੂੰਹ ਤੇਰਾ।
ਹੁਣ ਫੀਮ ਨਹੀਂ ਪੂਰੀ ਹੁੰਦੀ।
ਆ ਜਾਣ ਦੇ
ਉਹਨੇ ਸਰਕਾਰ ਨੇ ਤੋਂ ਸਖਤੀ ਕਰਤੀ।
ਅਲਾ ਉਹ ਕਿਵੇਂ?
ਕਹਿੰਦੇ ਵੀ ਜਿਹੜੇ ਨਸ਼ਾ ਵੇਚੂਗਾ ਉਹਨਾਂ ਦੇ ਕ੍ਰੇਨ ਚਲਾ ਦਿਆਂਗੇ।
ਅਲਾ ਇਹ ਤਾਂ ਮੈਂ ਵੀ ਸੁਣਿਆ ਹੀ।
ਉਹ ਪਹਿਲਾਂ ਸਮਾਂ ਸੀ।
ਅਲਾ ਉਹ ਕਿਹੜਾ?
ਮੈਂ ਕਿਹਾ ਨਸ਼ੇ ਦੀ ਲੋੜ ਹੁੰਦੀ ਸੀ ਤੇ ਆਹ ਖੜਾ ਰਾਜਸਥਾਨ ਜਾ ਕੇ ਫੜ ਲਿਆਉਂਦੇ ਸੀ।
ਅਲਾ ਤੇ ਅੱਜ ਸਮਾਂ ਕੀ ਹੈ?
ਉਹ ਅੱਜ ਸਮਾਂ ਮਿਹਨਤ ਹੀ ਬਹੁਤ ਕਰਨੀ ਪੈਂਦੀ, ਨਸ਼ਾ ਮਿਲਦਾ ਹੀ ਕਿਤੋਂ ਨਹੀਂ ਲੋਕਾਂ ਨੂੰ।
ਅਲਾ ਉਹ ਕਿਵੇਂ?
ਲੈ ਸੁਣ ਲੈ ਫਿਰ।
ਅਲਾ ਸੁਣਾ ਦੇ।
ਉਹ ਅੱਜ ਕੱਲ ਪਹਿਲਾਂ ਮੰਜੇ ਤੋਂ ਉੱਠਣਾ ਪੈਂਦਾ, ਫੇਰ ਚੱਪਲਾਂ ਪਾਉਣੀਆਂ ਪੈਂਦੀਆਂ, ਉਸ ਤੋਂ ਬਾਅਦ ਚ ਕਿਤੇ ਜਾ ਕੇ ਗਲੀ ਚੋਂ ਫੜ ਕੇ ਲਿਆਉਣਾ ਪੈਂਦਾ।
ਓਹੋ, ਤੇ ਫੇਰ? ਅਲਾ ਤੇ ਉਦੋਂ ਬਾਅਦ ਚ? ਹੈ ਸਹੀ ਗੱਲ ਹੈ ਲਾ ਦਿਆ।
ਇੰਨਾ ਔਖਾ ਕੰਮ ਹੋਇਆ ਪਿਆ ਅੱਜ ਕੱਲ੍ਹ।
ਹੈ ਫਿੱਟੇ ਮੂੰਹ ਤੇਰਾ।
ਉਹ ਕਹੀ ਜਾਂਦੇ ਅਸੀਂ ਨਸ਼ਾ ਬੰਦ ਕਰਤਾ, ਗਲੀ ਗਵਾਂਢ ਚੋਂ ਜਾਂਦਾ ਏ।
ਉਹ ਵੱਡਾ ਸੀ। ਉਹ ਜਾਣ ਦੇ ਲਾ ਦਿਆ।
ਹੋਰ ਕੀ ਹੈ ਦੱਸ।
ਓਏ ਫਿੱਟੇ ਮੂੰਹ ਤੇਰਾ।
ਇਹ ਗੱਲ ਉਸੇ ਬਾਈ ਨੂੰ ਸਮਝ ਆਈ ਲੱਗਦਾ ਉਹੀ ਹੱਸਿਆ ਕਹਿੰਦਾ ਬਾਕੀਆਂ ਦੇ ਤਾਂ ਮੈਨੂੰ ਲੱਗਦਾ ਉੱਤੋਂ ਜੇ ਦੀ ਲੰਘ ਗਈ।
ਹੈ ਜਾਣ ਦੇ ਲਾ ਦਿਆ। ਹੈ ਸਹੀ ਗੱਲ ਹੈ ਲਾ ਦਿਆ। ਹੈ ਫਿੱਟੇ ਮੂੰਹ ਤੇਰਾ।
ਉਹ ਪਤੰਦਰੋਂ ਵੱਡਾ ਪੋਲੀਟੀਕਲ ਸਟਾਈਲ ਸੀ ਇਹ।
ਹੈ ਸਹੀ ਗੱਲ ਹੈ ਲਾ ਦਿਆ।
ਇਹ ਸਮਝਿਆ ਕਰੋ ਥੋੜਾ ਜਿਹਾ।
ਹਾਂ ਸਹੀ ਗੱਲ ਹੈ।
ਹਾਂ, ਹੋਰ ਕੀ ਆ ਦੱਸ।
ਅਲਾ ਫੇਰ?
ਉਹਨੇ ਰੌਣਕ ਲੱਗੀ ਹੋਈ ਆ ਲੈ ਰੌਣਕ ਲੱਗੀ, ਇੱਕ ਗੱਲ ਸੁਣ ਲੈ।
ਅਲਾ ਸਹੀ ਗੱਲ ਹੈ। ਅਲਾ ਸੁਣਾ ਦੇ।
ਅੱਜ ਕੱਲ ਮੁੰਡੇ ਕੁੜੀਆਂ ਜਾਂਦੇ ਸੀ ਅੰਗਰੇਜ਼ੀ ਵਾਲਾ ਕੋਰਸ ਕਰਕੇ ਬਾਹਰ ਨੂੰ।
ਹਾਂ।
ਉਹ ਇੱਕ ਕੁੜੀ ਨਾਲ ਮੈਂ ਸੀਗਾ ਰਿਸ਼ਤੇ 'ਚ ਪਿਆਰ ਮੁਹੱਬਤ ਕਰਦਾ ਸੀ।
ਅਲਾ ਸਹੀ ਗੱਲ ਹੈ।
ਉਹ ਚਲੀ ਗਈ ਕੈਨੇਡਾ ਜੀ।
ਅਲਾ ਫੇਰ?
ਮੈਂ ਕਿਹਾ ਵੀ ਤੂੰ ਬਾਹਰ ਚੱਲੀ ਆ, ਕੋਈ ਪਿਆਰ ਦੀ ਨਿਸ਼ਾਨੀ ਦੇ ਜਾ ਜਿਹਨੂੰ ਦੇਖ ਦੇਖ ਤੈਨੂੰ ਯਾਦ ਕਰੀਏ।
ਅਲਾ ਉਹ ਕੀ ਦੇਗੀ?
ਉਹ ਦੇਖੀ ਪੈਰ ਦੀ ਜੁੱਤੀ।
ਤੇਰੀਆਂ ਬਣਦੀਆਂ ਜੁੱਤੀਆਂ ਫਿੱਟੇ ਮੂੰਹ।
ਮੈਂ ਕਿਹਾ ਜੀ ਮਹਿਬੂਬਾ ਦੇ ਪੈਰ ਦੀ
ਜਿੰਨਾ ਟਾਈਮ ਮਰਜ਼ੀ ਲਵਾ ਲਿਓ, ਮੈਂ ਆ ਸਪੀਕਰ ਨਹੀਂ ਵਰਤ ਰਿਹਾ ਕਿਉਂਕਿ ਸਪੀਕਰ ਦੇ ਨਾਲ ਸਾਡਾ ਜਿਹੜੀ ਵਿਰਾਸਤੀ ਗਾਇਕੀ ਹੁੰਦੀ ਉਹਦੇ ਸਪੀਕਰ ਨਾਲ ਕੋਈ ਮਤਲਬ ਨਹੀਂ ਹੁੰਦਾ। ਸੋ ਆਪਾਂ ਵਧੀਆ ਤਰੀਕੇ ਨਾਲ ਪ੍ਰੋਗਰਾਮ ਕਰਾਂਗੇ, ਤੁਸੀਂ ਸਿਰਫ ਧਿਆਨ ਦੇਣਾ ਕਿਉਂਕਿ ਅਸੀਂ ਬਹੁਤ ਪੁਰਾਣੀਆਂ ਗੱਲਾਂ ਨਹੀਂ ਕਰਨੀਆਂ, ਅਸੀਂ ਉਹ ਗੱਲਾਂ ਕਰਨੀਆਂ ਜਿਹੜੀਆਂ ਸਾਡੇ ਸਮਾਜ ਦੇ ਵਿੱਚ ਵਿਚਰ ਰਹੀਆਂ, ਜਿਨ੍ਹਾਂ ਤੋਂ ਅਸੀਂ ਅਣਗੌਲੇ ਹੋਏ ਹੋਏ ਹਾਂ। ਸਾਨੂੰ ਇਸ ਤਰ੍ਹਾਂ ਲੱਗਦਾ ਕਿ ਅਸੀਂ ਬਹੁਤ ਤਰੱਕੀਆਂ ਕਰ ਲਈਆਂ। ਅਸੀਂ ਉਹ ਜਾਣੂ ਕਰਾਉਣਾ ਕਿ ਅਸੀਂ ਤਰੱਕੀਆਂ ਕਿਵੇਂ ਕੀਤੀਆਂ, ਅਸੀਂ ਤਰੱਕੀ ਕੀਤੀ ਹੈ ਕਿ ਕੀ ਕੀਤਾ, ਅਸੀਂ ਉਹ ਸਾਰਾ ਕੁਝ ਜਾਣੂ ਕਰਾਉਣਾ। ਜਿਹੜਾ ਸਾਡੇ ਸਮਾਜ ਦੇ ਵਿੱਚ ਕੁਰੀਤੀਆਂ ਜਿਹੜੀਆਂ ਸਮਾਜ ਦੇ ਵਿੱਚ ਵਿਚਰ ਰਹੀਆਂ, ਪ੍ਰੈਜ਼ੈਂਟ ਟਾਈਮ, ਹੁਣ ਦਾ ਟਾਈਮ ਜਿਹੜਾ ਚੱਲ ਰਿਹਾ, ਅਸੀਂ ਸਿਰਫ ਹਲੋਨਣਾ ਹੀ ਆ ਕਿ ਅਸੀਂ ਤਰੱਕੀਆਂ ਨਹੀਂ ਕੀਤੀਆਂ। ਇਹ ਸਾਡੀ ਬਹੁਤ ਵੱਡੀ, ਬਹੁਤ ਵੱਡੀ ਸਾਡੀ ਗਲਤਫਹਿਮੀ ਆ ਕਿ ਅਸੀਂ ਤਰੱਕੀਆਂ ਕਰ ਲਈਆਂ। ਅਸੀਂ ਇੱਥੋਂ ਆਪਦੇ ਬੱਚੇ ਉਜਾੜ ਤੇ ਪਰਦੇਸਾਂ ਨੂੰ ਭੇਜਤੇ ਜਿਨ੍ਹਾਂ ਨੇ ਕਦੇ ਵਾਪਸ ਨਹੀਂ ਆਉਣਾ। ਸੋ ਇਸੇ ਤਰ੍ਹਾਂ ਦੀਆਂ ਗੱਲਾਂ ਸਾਡੇ ਦੁਖਾਂਤ, ਸਾਡੇ ਸੱਥਾਂ ਦੀਆਂ, ਪਿੰਡਾਂ ਦੀਆਂ ਗੱਲਾਂ, ਬੀਬੀਆਂ ਦੀਆਂ ਗੱਲਾਂ, ਭੈਣਾਂ ਦੀਆਂ ਗੱਲਾਂ ਆਪਾਂ ਇਸੇ ਤਰ੍ਹਾਂ ਕਰਾਂਗੇ। ਮੈਨੂੰ ਉਮੀਦ ਕਰਦਾ ਕਿ ਤੁਸੀਂ ਇਸੇ ਤਰ੍ਹਾਂ ਪਿਆਰ ਦਿਓਗੇ। ਵਿਸ਼ਵ ਅੱਜ ਵੀ ਠੱਗ ਚੋਰ ਤੇ ਬਲੈਕੀਏ ਬਹੁਤ ਆ, ਹਰ ਕੋਈ ਹੱਥ ਮਿਲਾਉਣ ਵਾਲਾ ਦੋਸਤ ਨਹੀਂ ਹੁੰਦਾ। ਆਪਾਂ ਸ਼ਾਮ ਤੱਕ ਪਤਾ ਨਹੀਂ ਕਿੰਨੇ ਲੋਕਾਂ ਨੂੰ ਹੱਥ ਮਿਲਾਉਣੇ ਆ, ਹਰ ਕੋਈ ਹੱਥ ਮਿਲਾਉਣ ਵਾਲਾ ਮਿੱਤਰ ਨਹੀਂ ਹੁੰਦਾ। ਸਾਡਾ ਗੀਤ ਆ ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਬਹੁਤਾ ਕੀਤਾ ਵੀ ਕਿਸੇ ਤੇ ਵਿਸ਼ਵਾਸ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ
ਸਾਥ ਮਾਰਦਾ ਏ।
ਆ ਜਾਓ ਬਈ, ਆ ਜਾ ਬਈ ਸ਼ੇਰ ਮੂਹਰੇ ਆ ਜਾ, ਚੱਕ ਦੇ।
ਹੋ।
ਜੀਓ।
ਜਿਹੜੀ ਚੜ੍ਹੀ ਐ ਚੀਜ਼ ਅਸਮਾਨ ਵੱਲ ਨੂੰ, ਆਖਰ ਉਸ ਨੇ ਆਉਣਾ ਏ ਜ਼ਮੀਨ ਉੱਤੇ। ਹੋ ਕਦੇ ਭੁੱਲ ਕੇ ਵੀ ਨਾ ਤੋੜੀਏ ਜੀ,
ਵਾਹ।
ਉਹ ਜਿਹੜਾ ਦਿਲ ਖੜ੍ਹਾ ਤੁਹਾਡੇ ਯਕੀਨ ਉੱਤੇ।
ਜੀਓ।
ਅੱਥਰੇ ਮਰਦਾਂ ਦੀ ਮਰਜ਼ ਕਰਨਵੀਰ ਸਿੰਘਾ, ਵਿਸ਼ਰ ਕੀਲ ਲੈ ਜਾਂਦੇ ਜਿਉਂ
ਬੀਨ ਉੱਤੇ।
ਵਿਸ਼ਰ ਕੀਲ ਲੈ ਜਾਂਦੇ ਜਿਉਂ
ਬੀਨ ਉੱਤੇ।
ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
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 ਬਹੁਤਾ ਕੀਤਾ ਵੀ ਕਿਸੇ ਤੇ ਵਿਸ਼ਵਾਸ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ। ਹਾਂ।
ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ। ਕੌਣ ਰਾਜੀ ਏ ਕਿਸੇ ਦੀ ਇੱਥੇ ਗੁੱਡੀ ਚਾੜ੍ਹ ਕੇ, ਸਗੋਂ ਲੰਘ ਜਾਂਦੇ ਅੱਗੇ ਦੂਜੇ ਨੂੰ ਲਤਾੜ ਕੇ।
ਸਗੋਂ ਲੰਘ ਜਾਂਦੇ ਅੱਗੇ ਦੂਜੇ ਨੂੰ ਲਤਾੜ ਕੇ, ਸਗੋਂ ਲੰਘ ਜਾਂਦੇ ਅੱਗੇ ਦੂਜੇ ਨੂੰ ਲਤਾੜ ਕੇ।
ਕੌਣ ਰਾਜੀ ਏ ਕਿਸੇ ਦੀ ਇੱਥੇ ਗੁੱਡੀ ਚਾੜ੍ਹ ਕੇ, ਸਗੋਂ ਲੰਘ ਜਾਂਦੇ ਅੱਗੇ ਦੂਜੇ ਨੂੰ ਲਤਾੜ ਕੇ।
ਸਗੋਂ ਲੰਘ ਜਾਂਦੇ ਅੱਗੇ ਦੂਜੇ ਨੂੰ ਲਤਾੜ ਕੇ, ਸਗੋਂ ਲੰਘ ਜਾਂਦੇ ਅੱਗੇ ਦੂਜੇ ਨੂੰ ਲਤਾੜ ਕੇ।
ਐਸਾ ਯੁੱਗ ਦਿੱਤਾ ਡੁੱਬਦੇ ਨੂੰ ਹੱਥ ਮਾਰਦਾ ਏ, ਯੁੱਗ ਦਿੱਤਾ ਡੁੱਬਦੇ ਨੂੰ ਹੱਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ। ਹਾਂ।
ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ। ਤੇ ਖੋਖਲੇ ਹੀ ਲਾਉਂਦੇ ਅੰਬਰਾਂ ਨੂੰ ਤਾਕੀਆਂ, ਉਹੀ ਜਾਣਦੇ ਨੇ ਛਲ ਕਪਟ ਚਲਾਕੀਆਂ।
ਉਹੀ ਜਾਣਦੇ ਨੇ ਛਲ ਕਪਟ ਚਲਾਕੀਆਂ, ਉਹੀ ਜਾਣਦੇ ਨੇ ਛਲ ਕਪਟ ਚਲਾਕੀਆਂ।
ਬੰਦਾ ਦਿਲਾਂ ਦੇ ਜੋ ਨੇੜੇ ਹੁੰਦਾ ਖਾਸ ਮਾਰਦਾ ਏ, ਦਿਲਾਂ ਦੇ ਜੋ ਨੇੜੇ ਹੁੰਦਾ ਖਾਸ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ। ਹਾਂ।
ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
ਬਹੁਤਾ ਕੀਤਾ ਵੀ ਕਿਸੇ ਤੇ ਵਿਸ਼ਵਾਸ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ।
ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
ਮੰਜ਼ਲਾਂ ਦੀ ਘਾਟ ਕੋਈ ਨਾ।
ਪਾਂਧੀ ਉਮਰਾਂ ਦਾ ਜਿਹੜਾ ਉਹਨੂੰ ਵਾਟ ਕੋਈ ਨਾ, ਹੁੰਦੀ ਹੁਨਰਾਂ ਨੂੰ ਮੰਜ਼ਲਾਂ ਦੀ ਘਾਟ ਕੋਈ ਨਾ।
ਹੁੰਦੀ ਹੁਨਰਾਂ ਨੂੰ ਮੰਜ਼ਲਾਂ ਦੀ ਘਾਟ ਕੋਈ ਨਾ, ਹੁੰਦੀ ਹੁਨਰਾਂ ਨੂੰ ਮੰਜ਼ਲਾਂ ਦੀ ਘਾਟ ਕੋਈ ਨਾ।
ਕਰਮਵੀਰ ਹੋ ਕੇ ਬੈਠਣਾ ਨਿਰਾਸ਼ ਮਾਰਦਾ ਏ, ਵੀਰ ਹੋ ਕੇ ਬੈਠਣਾ ਨਿਰਾਸ਼ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ। ਹਾਂ,
ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
ਬਹੁਤਾ ਕੀਤਾ ਵੀ ਕਿਸੇ ਤੇ ਵਿਸ਼ਵਾਸ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ। ਹਾਂ,
ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ, ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ।
ਉਹ ਠੱਗ ਚੋਰ ਤੇ ਬਲੈਕੀਆਂ ਦਾ ਸਾਥ ਮਾਰਦਾ ਏ। ਗੱਲ ਇੱਕ ਸੱਚਾਈ ਕਰਨ ਲੱਗੇ ਆ। ਸਾਡੇ ਮੁਲਕਾਂ 'ਚ, ਸਾਡੇ ਪੰਜਾਬ ਦੇ ਵਿੱਚ ਐਡਾ ਕੁ ਵੱਡਾ ਪ੍ਰਵਾਸ ਹੋ ਗਿਆ, ਸਾਨੂੰ ਇੱਦਾਂ ਲੱਗਦਾ ਕਿ ਅਸੀਂ ਬਹੁਤ ਤਰੱਕੀ ਕਰ ਲਈ ਆ। ਅਸੀਂ ਆਪਣੇ ਬੱਚੇ ਬਾਹਰ ਭੇਜ ਕੇ ਇੱਦਾਂ ਲੱਗਦਾ ਕਿ ਅਸੀਂ ਬਹੁਤ ਤਰੱਕੀ ਕਰ ਲਈ ਆ। ਪਰ ਇੱਕ ਗੱਲ ਜ਼ਰੂਰ ਯਾਦ ਰੱਖਿਓ, ਜਿਹੜੇ ਇੱਥੇ ਜੰਮੇ ਪਲੇ ਆ ਸਿਰਫ ਉਹੀ ਇੱਥੇ ਆਉਣਗੇ। ਮੈਨੂੰ ਇਸ ਗੱਲ ਦਾ ਬਹੁਤ ਵੱਡਾ ਫਿਕਰ ਆ, ਮੈਂ ਫਿਕਰਮੰਦ ਆ ਪੰਜਾਬ ਦਾ, ਕਿ ਆਉਣ ਵਾਲੇ 30 ਸਾਲਾਂ ਵਿੱਚੋਂ ਸਾਡੀਆਂ ਫਰਦਾਂ ਦੇ ਵਿੱਚੋਂ ਸਾਡੇ ਨਾਂ ਖਤਮ ਹੋ ਜਾਣੇ ਆ। ਇਹ ਗੱਲ ਸੱਚ ਆ। ਜਿਹੜਾ ਇੱਥੇ ਜੰਮਿਆ ਉਹੀ ਕਦੇ ਇੱਥੇ ਆਊਗਾ, ਜਿਹੜਾ ਇੱਥੇ ਨਹੀਂ ਜੰਮਿਆ ਉਹ ਕਦੇ ਇੱਥੇ ਨਹੀਂ ਆਊਗਾ। ਇਹ ਪੰਜਾਬ ਦੀ ਬਹੁਤ ਵੱਡੀ ਤਰਾਸਦੀ ਆ, ਬਹੁਤ ਵੱਡਾ ਫਿਕਰ ਆ। ਇਸੇ ਤਰ੍ਹਾਂ ਦੀਆਂ ਕੁਝ ਗੱਲਾਂ ਲੈ ਕੇ ਹਾਜ਼ਰ ਹਾਂ। ਉਮੀਦ ਕਰਦਾ ਤੁਹਾਨੂੰ ਬਹੁਤ ਚੰਗੀਆਂ ਲੱਗਣਗੀਆਂ। ਆਜੋ ਬਈ। ਲੋਕੋ ਗੱਲ ਸੁਣਾਵਾਂ ਅੱਜ ਮੈਂ ਦੁਨੀਆ
ਦਾਰੀ ਦੀ,
ਲੋਕੋ ਗੱਲ ਸੁਣਾਵਾਂ ਅੱਜ ਮੈਂ ਦੁਨੀਆ
ਦਾਰੀ ਦੀ,
ਟੁਕੜੇ ਕਾਗਜ਼ ਦੇ ਨੇ ਕੈਸਾ ਜਾਲ
ਵਿਛਾਇਆ,
ਬੁੱਲੇ ਵਗ ਗਏ ਇੱਥੇ ਨਫ਼ਰਤ ਵਾਲੀ
ਹਨੇਰੀ ਦੇ,
ਦੀਪ ਮੁਹੱਬਤਾਂ ਵਾਲਾ ਕਿਸ ਨੇ ਆਣ
ਬੁਝਾਇਆ,
ਮਾਪੇ ਤਰਸਣ ਬੈਠੇ ਬੁੱਢੇ ਵਾਰੇ ਸੇਵਾ ਨੂੰ ਮੈਂ ਮਰ ਜਾਂ, ਧੀਆਂ ਪੁੱਤਰਾਂ ਨੇ
ਪਰਦੇਸੀ ਡੇਰਾ ਲਾਇਆ,
ਧੀਆਂ ਪੁੱਤਰਾਂ ਨੇ ਪਰਦੇਸੀ ਡੇਰਾ
ਲਾਇਆ।
ਵਾਸਾ ਕੀਤਾ ਇੱਥੇ ਚੋਰੀ ਯਾਰੀ
ਝੂਠ ਨੇ,
ਵਾਸਾ ਕੀਤਾ ਇੱਥੇ ਚੋਰੀ ਯਾਰੀ
ਝੂਠ ਨੇ,
ਇੱਜ਼ਤ ਅਣਖ ਸਚਾਈ ਵਾਲੀ ਖਤਮ
ਕਹਾਣੀ।
ਲਗਾ ਲੈ ਚੌਧਰ ਕਰਨ
ਸ਼ਰੀਫਾਂ ਤੇ।
ਕੌੜੀ ਰੰਨ ਨੂੰ ਸਾਰੇ ਕਹਿੰਦੇ ਨੇ
ਚੌਧਰਾਣੀ।
ਆਪਣੇ ਬਣੇ ਪਰਾਏ ਗੈਰਾਂ ਦੇ ਸੰਗ ਯਾਰੀਆਂ ਨੇ, ਸੱਚ ਆਖਾਂ ਕੀ ਕੀ ਦੱਸਾਂ ਸਾਰੀ।
ਉਲਝ ਗਈ ਐ ਤਾਣੀ।
ਕੀ ਕੀ ਦੱਸਾਂ ਸਾਰੀ।
ਉਲਝ ਗਈ ਐ ਤਾਣੀ।
ਬਾਪੂ ਲੁਕ ਲੁਕ ਰੋਵੇ, ਮਾਂ ਨੂੰ ਕੋਈ ਵਰਾਵੇ ਨਾ, ਵਰਾਵੇ ਨਾ,
ਵਰਾਵੇ ਨਾ।
ਬਾਪੂ ਲੁਕ ਲੁਕ ਰੋਵੇ, ਮਾਂ ਨੂੰ ਕੋਈ
ਵਰਾਵੇ ਨਾ।
ਦੁੱਧ ਮੱਖਣਾ ਨਾਲ ਪਾਲਿਆ, ਪੁੱਤ ਨਸ਼ਿਆਂ ਨੇ
ਖਾ ਲਿਆ।
ਜਿਹੜੀ ਧੀ ਤੋਂ ਸੀਗੀਆਂ ਲੱਖ ਉਮੀਦਾਂ
ਮਾਪਿਆਂ ਨੂੰ,
ਵਰ ਉਹਨੇ ਆਪੇ ਲੱਭ ਕੇ ਚੋਰੀ ਵਿਆਹ
ਕਰਵਾ ਲਿਆ।
ਦੱਸ ਕੀ ਬੁੱਢੇ ਵਾਰੇ ਜਿਉਣਾ ਰਹਿ ਗਿਆ ਮਾਪਿਆਂ ਦਾ, ਮੈਂ ਮਰ ਜਾਂ ਜਿਹੜੀ ਮਰ ਮਰ ਜੋੜੀ
ਭੋਏਂ ਵੇਚਤੀ ਸਾਰੀ।
ਜਿਹੜੀ ਮਰ ਮਰ ਜੋੜੀ ਪੈਲੀ ਵੇਚਤੀ
ਸਾਰੀ।
ਜਿਹੜੀ ਮਰ ਮਰ ਜੋੜੀ
ਭੋਏਂ ਵੇਚਤੀ ਸਾਰੀ।
ਚਾ ਚੱਕਿਆ ਨਾ ਜਾਵੇ ਰੋੜ ਚ ਆਈ
ਜ਼ਮੀਨ ਦਾ।
ਚਾ ਚੱਕਿਆ ਨਾ ਜਾਵੇ ਰੋੜ ਚ ਆਈ
ਜ਼ਮੀਨ ਦਾ।
ਧੀ ਨੂੰ ਚਾ ਚੜਿਆ ਮੈਂ ਕਦੋਂ ਬਾਹਰ ਨੂੰ
ਜਾਵਾਂ।
ਪੁੱਤ ਨੂੰ ਚਾ ਚੜਿਆ ਮੈਂ ਕਦੋਂ ਥਾਰ ਲੈ
ਆਵਾਂ।
ਅਕਲਾਂ ਉੱਤੇ ਪਰਦਾ ਪਾ ਛੱਡਿਆ ਏ
ਲਾਲਚ ਨੇ।
ਮੁੰਡੇ ਚਾਚੇ ਦੇ ਨਾਲ ਲੈ ਲਈਆਂ ਨੇ
ਲਾਵਾਂ।
ਚੂੜਾ ਲਾਹ ਕੇ ਸੁੱਟਤਾ ਏਅਰਪੋਰਟ ਤੇ ਜਾਂਦੀ ਨੇ, ਮੈਂ ਮਰ ਜਾਂ ਲੱਭ ਲਿਆ ਖਸਮ ਨਵਾਂ ਪੁੱਤ।
ਲੱਭਦੀਆਂ ਰਹਿ ਗਈਆਂ ਮਾਵਾਂ।
ਲੱਭ ਲਿਆ ਖਸਮ ਨਵਾਂ ਪੁੱਤ।
ਲੱਭਦੀਆਂ ਰਹਿ ਗਈਆਂ ਮਾਵਾਂ।
ਲੱਭ ਲਿਆ ਖਸਮ ਨਵਾਂ ਪੁੱਤ।
ਲੱਭਦੀਆਂ ਰਹਿ ਗਈਆਂ ਮਾਵਾਂ।